ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਬਣਾਉਣ ਲੱਗੇ ਆ ਕਰੇਲੇ ਤੇ ਅੱਜ ਤੁਹਾਨੂੰ ਕਰੇਲਿਆਂ ਦੀ ਰੈਸਪੀ ਦੱਸਾਂਗੇ ਦੂਜੇ ਤਰੀਕੇ ਨਾਲ। ਮਤਲਬ ਅੱਜ ਅਸੀਂ ਉਹ ਨਹੀਂ ਕਰਨੇ ਆ, ਵਿੱਚ ਉਹ ਨਿਕਲ ਗਿਆ ਨਾ।
ਆ ਮੜੇ।
ਅੱਛਾ, ਬੀਜ। ਇਹ ਸਾਡੇ ਘਰ ਦੇ ਕਰੇਲੇ ਨੇ, ਲੱਗੇ ਹੋਏ ਨੇ। ਕਿਸੇ ਦਿਨ ਤੁਹਾਨੂੰ ਲੱਗੇ ਹੋਏ ਵੀ ਦਿਖਾਵਾਂਗੇ ਤੋੜਦੇ। ਪਿੱਛੇ ਸਾਡੇ ਸਬਜ਼ੀਆਂ ਲਾਈਆਂ ਹੋਈਆਂ, ਕਰੇਲੇ ਸਾਡੇ ਹੋ ਗਏ। ਅੱਜ ਅਸੀਂ ਘਰ ਦੇ ਬਣਾਵਾਂਗੇ ਚੀਰ ਕੇ।
ਵਿੱਚੇ ਚੀਰ ਦੇ ਇੱਕਣੇ। ਕੈੜੇ ਨੇ ਬਸੱਤ ਨੇ ਇਹ ਤਾਂ ਜਾਣਗੇ।
ਪਹਿਲਾਂ ਅਸੀਂ ਹੁਣ ਇਹਨਾਂ ਨੂੰ ਚੀਰ ਰਹੇ ਹਾਂ। ਪਿਆਜ਼ ਤੁਹਾਨੂੰ ਪੂਰੀ ਤਰ੍ਹਾਂ ਬਣਾ ਕੇ ਦਿਖਾਵਾਂਗੇ ਵੀ ਚੀਰਵੇਂ ਕਰੇਲੇ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਹਾਂ, ਜਿਹੜੇ ਆਪਾਂ ਨੂੰ ਖਾਣ 'ਚ ਵੀ ਇੰਨੇ ਵਧੀਆ ਲੱਗਣ ਵੀ ਆਪਾਂ ਬਾਰ-ਬਾਰ ਚੀਰ ਕੇ ਬਣਾਈਏ।
ਕੱਚੇ ਨੇ ਕਰੇਲੇ ਜੀ ਵੀ ਕੱਚੇ ਨੇ।
ਨਾ ਇਹਨਾਂ 'ਚ ਇੰਨੀ ਖੇਚਲਾ ਕਰਨ ਦੀ ਲੋੜ, ਨਾ ਕੌੜਾਪਣ ਰਹਿੰਦਾ ਇਹਨਾਂ 'ਚ, ਭੋਰਾ ਵੀ ਨਹੀਂ ਰਹਿੰਦਾ।
ਇੱਕਣੇ ਚੀਰ ਦੇ।
ਕਰੇਲੇ ਸਾਰੀ ਸਬਜ਼ੀ ਲਈ ਆਪਾਂ ਚੀਰ ਕਰੇਲੇ ਵਿੱਚ ਇੱਕ ਸ਼ਿਮਲਾ ਮਿਰਚ ਘਰ ਦੀ ਲੱਗੀ ਹੋਈ ਤੀ, ਉਹ ਵੀ ਵਿੱਚੇ ਚੀਰਤੀ ਤੇ ਇੱਧਰ ਪਿਆਜ਼ ਚੀਰ ਲਏ ਲੰਬੇ ਤੇ ਇੱਕ ਆਪਾਂ ਚਾਰ ਲਏ ਨੇ ਆਲੂ। ਜਿਵੇਂ ਤੁਹਾਨੂੰ ਦੱਸਿਆ ਵੀ ਫਿਰ ਵਿੱਚ ਆਲੂ ਪਾ ਕੇ ਬਣਾਵਾਂਗੇ। ਦੇਖਿਓ ਕਰੇਲੇ ਦੀ ਸਬਜ਼ੀ ਕਿੰਨੀ ਵਧੀਆ ਬਣੂਗੀ। ਤੇ ਇਹਦੇ ਨਾਲ ਨਾ ਫਿਰ ਕੱਲੇ ਕਰੇਲੇ ਆਪਾਂ ਨੂੰ ਕੌੜੇ ਵੀ ਨਹੀਂ ਲੱਗਣੇ ਹੈਗੇ ਕੁਛ। ਫਿਰ ਐਵੇਂ ਆ ਵੀ ਥੋੜ੍ਹੀ ਜਿਹੀ ਕਰੇਲੇ ਥੋੜ੍ਹੇ ਜਿਹੇ ਥੋੜ੍ਹੇ ਨੇ, ਤਿੰਨ ਚਾਰ, ਚਾਰ ਪੰਜ ਸੀਗੇ, ਤਾਂ ਕਰਕੇ ਥੋੜ੍ਹਾ ਜਿਹਾ ਸਾਰੇ ਫਿਰ ਫੈਮਿਲੀ ਦਾ ਸਰ ਜੂਗਾ। ਤਾਂ ਕਰਕੇ ਆਲੂ ਪਾ ਕੇ ਫਰਾਈ ਕਰਕੇ ਪਾਵਾਂਗੇ। ਦੇਖਿਓ ਕਿੰਨੀ ਵਧੀਆ ਬਣੂਗੀ ਸਬਜ਼ੀ। ਅਸੀਂ ਤਾਂ ਪਹਿਲਾਂ ਬਹੁਤ ਵਾਰ ਬਣਾ ਚੁੱਕੇ ਹਾਂ, ਤੁਹਾਨੂੰ ਪਹਿਲੀ ਵਾਰ ਦਿਖਾ ਰਹੇ ਹਾਂ ਬਣਾ ਕੇ।
ਜੇ ਹੋ ਗਿਆ ਤਾਂ ਕੱਢਿਆ ਦੋ ਹੋਰ ਕਿਲੇ
ਨਾ ਹੋਰ ਤਾਂ ਪਾਸੇ।
ਲੋ ਜੀ, ਆਪਾਂ ਸਬਜ਼ੀ ਦੀ ਕਰ ਲਈ ਤਿਆਰੀ। ਸਭ ਤੋਂ ਪਹਿਲਾਂ ਆਪਾਂ ਤੇਲ ਪਾ ਦਿੰਦੇ ਹਾਂ ਸਬਜ਼ੀਆਂ ਫਰਾਈ ਕਰਨ ਲਈ। ਆਨੇ ਤੇਲ ਹੋਊਗਾ ਗਰਮ ਥੋੜ੍ਹਾ ਜਿਹਾ।
50 ਤੇਰੇ ਕੋਲ ਨੇ। ਉਹ ਕਹਿੰਦੇ ਸਾਇਨ ਹੋਣਗੇ।
ਤੇਲ ਹੋ ਗਿਆ ਆਪਣਾ ਗਰਮ। ਹੁਣ ਸਭ ਤੋਂ ਪਹਿਲਾਂ ਆਪਾਂ ਪਾਣੇ ਆ ਕਰੇਲੇ। ਕਰੇਲੇ ਆਪਾਂ ਫਰਾਈ ਕਰਾਂਗੇ।
ਉਹਨਾਂ ਨੂੰ ਪਤਾ ਹੀ ਕਰ ਲਿਆ।
ਪਹਿਲਾਂ ਆਪਾਂ ਕਰੇਲੇ ਕਰਾਂਗੇ ਫਰਾਈ, ਫਿਰ ਉਹ ਤੋਂ ਬਾਅਦ ਆਲੂ ਕਰਾਂਗੇ। ਨਾਲੇ ਤਾਂ ਕਰੇਲੇ ਫਰਾਈ ਕਰਨ ਨਾਲ ਨਾ ਇਹਨਾਂ ਦੇ ਕੁੜੱਤਣ ਵੀ ਘੱਟ ਜੂਗੀ। ਫਰਾਈ ਕਰਨ ਤੋਂ ਬਾਅਦ ਇੰਨੀ ਕੁੜੱਤਣ ਰਹਿੰਦੀ ਨਹੀਂ ਹੈਗੀ। ਪਤਾ ਨਹੀਂ ਕਈਆਂ ਨੂੰ ਲੱਗੀ ਜਾਂਦੀ ਹੈ, ਪਰ ਰਹਿੰਦੀ ਨਹੀਂ ਹੈਗੀ। ਨੇੜੇ ਕਰਕੇ ਦਿਖਾਓ। ਅੱਗ ਕਰਾਂਗੇ ਥੋੜ੍ਹੀ ਜਿਹੀ ਤੇਜ਼। ਹੁਣ ਤਾਂ ਸਾਡੇ ਘਰ ਦੇ ਲੱਗਣ ਲੱਗ ਗਏ, ਬਸ ਜਿੱਦਣ ਕਾਫੀ ਲੱਗ ਜਾਣਗੇ ਫਿਰ ਅਸੀਂ ਕਰਾਂਗੇ ਭਰ ਕੇ। ਅੱਜ ਚਾਰ ਪੰਜ ਸੀਗੇ ਤਾਂ ਕਰਕੇ ਚੀਰ ਕੇ ਕਰ। ਇਹ ਹਲਕੇ ਆਪਣੇ ਬਰਾਊਨ ਜੇ ਹੋਣ ਲੱਗ ਗਏ, ਪਰ ਹੌਲੀ ਥੋੜੇ ਜਿਹੇ ਹੋਰ ਭੁੰਨਣੇ ਆ, ਹਜੇ ਚੰਗੀ ਤਰ੍ਹਾਂ ਨਹੀਂ ਹੋਏ ਹੈਗੇ।
ਪਹਿਲਾਂ ਜ਼ਮੀਨ ਵੇਚੀ ਥੋੜੇ ਥੋੜੇ ਜਿਹੇ ਮੁੜ ਕੇ ਬਾਅਦ ਫੇਰ ਫੇਰ ਵਿੱਚ ਕਰਦੇ। ਪਹਿਲਾਂ ਅੱਗੇ ਪੰਜ ਪੰਜ ਡੰਗਰਾਂ ਦੇ ਇੱਕ ਬੰਦੇ ਕੋਲ ਤੇ ਮਾੜੇ ਦੇ ਮਾੜੇ ਲੋਟ ਹੁਣ ਸ਼ੁਭ ਤੇ ਸ਼ੁਭ ਕਰਦੇ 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 ਅੱਧੇ ਡੰਗਰ 100 ਡੰਗਰ ਚੁਗਿਆ ਕਰਨਗੇ ਕਹਿੰਦੇ।
ਬਸ ਧਾਰਾਂ ਦਾ ਟਾਈਮ ਵੀ ਹੋ ਰਿਹਾ ਹਨਾ, 4:30 ਹੋ ਰਹੇ।
ਕਰੇਲੇ ਆਪਾਂ ਐਨ ਚੰਗੀ ਤਰ੍ਹਾਂ ਫਰਾਈ ਕਰ ਲਏ। ਬਾਕੀ ਤਾਂ ਇਹ ਬਾਅਦ ਚ ਸਬਜ਼ੀ 'ਚ ਵੀ ਹੋਣਗੇ, ਤਾਂ ਕਰਕੇ ਬਸ ਜ਼ਿਆਦਾ ਨਹੀਂ ਟਾਈਮ ਲਾਇਆ, ਸਿਰਫ 10 ਮਿੰਟ ਲਾਏ ਆ। ਕੱਢ। ਹੁਣ ਕਰੇਲਿਆਂ ਤੋਂ ਬਾਅਦ ਆਪਾਂ ਕਰਾਂਗੇ ਆਲੂ ਫਰਾਈ। ਫਿਰ ਆਲੂਆਂ ਤੋਂ ਬਾਅਦ ਆਪਾਂ ਸਿੱਟਾਂਗੇ ਪਿਆਜ਼, ਨਾਲ ਦੀ ਨਾਲ ਪਿਆਜ਼ ਸਿੱਟ ਕੇ ਫਿਰ ਉਹਨੂੰ ਤੜਕਾ ਲਾਵਾਂਗੇ ਆਪਾਂ। ਆਲੂਆਂ ਨੂੰ ਵੀ ਬਸ ਲਾਲ ਲਾਲ ਕਰ ਲੈਣਾ ਹਲਕਾ ਹਲਕਾ। ਇੱਥੇ ਅੰਨੇ ਆਲੂ ਹੌਲੀ ਹੌਲੀ ਭੁੰਨ ਹੋਣਗੇ। ਆਲੂ ਦੇਖੋ ਹੋ ਗਏ ਫਰਾਈ ਐਨ, ਬਸ ਹੁਣ ਕੱਢ ਲੈਣੇ, ਕਿਉਂਕਿ ਜਦ ਨਾ ਆਪਾਂ ਆਲੂ ਪਾਉਂਦੇ ਹੁੰਦੇ ਆ ਹਮੇਸ਼ਾ ਕਿੰਨੇ ਭਾਰੀ ਭਾਰੀ ਹੁੰਦੇ ਨੇ, ਕਿਉਂਕਿ ਉਹ ਉਹਨਾਂ 'ਚ ਪਾਣੀ ਭਰਿਆ ਵਾ ਹੁੰਦਾ ਏ। ਜਦ ਐਨ ਚੰਗੀ ਤਰ੍ਹਾਂ ਭੁੰਨ ਹੋ ਜਾਂਦੇ ਨੇ, ਫਿਰ ਆਹ ਦੇਖੋ ਐਨ ਹਲਕੇ ਹੋ ਜਾਂਦੇ ਨੇ, ਜਿਵੇਂ ਉਹ ਹੁੰਦੇ ਨੇ ਫਰੈਂਚ ਫਰਾਈਜ਼, ਉਵੇਂ ਹਲਕੇ ਹੋ ਜਾਂਦੇ ਨੇ, ਜਿਵੇਂ ਆਪਾਂ ਫਰੈਂਚ ਫਰਾਈਜ਼ ਭੁੰਨਦੇ ਆ, ਇਹ ਫਰੈਂਚ ਫਰਾਈਜ਼ ਵਰਗੇ ਹੀ ਹੋ ਗਏ। ਚਾਹੇ ਆਪਾਂ ਨੂਣ ਮਿਰਚ ਮਸਾਲੇ ਜੇ ਪਾ ਕੇ ਉੱਪਰ ਇਹਨੂੰ ਐਂ ਖਾ ਲਓ, ਨਹੀਂ ਆਲੂ ਚਾਟ ਬਣਾ ਕੇ ਖਾ ਲਓ। ਹੁਣ ਮੈਂ ਕੱਢਦੀ ਹਾਂ ਇਹ ਸਾਰੇ ਆਲੂ, ਕਿਉਂਕਿ ਇਹ ਆਪਣੇ ਬਣ ਚੁੱਕੇ ਆ, ਆਪਾਂ ਹੋਰ ਨਹੀਂ ਇਹਨਾਂ ਨੂੰ ਭੁੰਨਣਾ ਹੈਗਾ। ਕਰੇਲਿਆਂ ਦੇ ਵਿੱਚ ਸਿੱਟ ਦੇਣੇ ਆ। ਤਾਂ ਉੱਧਰ ਬੀਬੀ ਬੈਠੀ ਹੈ ਸਾਹਮਣੇ, ਆਪਣੇ ਦਾੜੀ ਦੇ ਵਾਲ ਪੱਟਦੀ ਹੋਈ। ਤੇਲ ਆਪਾਂ ਸਾਰਾ ਕੱਢ ਲਿਆ ਤੇ ਪਹਿਲਾਂ ਆਪਾਂ ਜੀਰਾ ਪਾਣਾ ਏ, ਤੇ ਨਾਲ ਦੀ ਨਾਲ ਆਪਾਂ ਨੇ ਪਾ ਦੇਣੇ ਪਿਆਜ਼। ਪਿਆਜ਼ਾਂ ਦਾ ਆਪਾਂ ਇੱਕ ਕੌਲਾ ਭਰ ਲਿਆ। ਫਰਾਈ ਹੋ ਕੇ ਤਾਂ ਨਾ ਸਬਜ਼ੀ ਜਿਹੜੀ ਜਿਹੜੀ ਮਰਜ਼ੀ ਹੋਵੇ, ਉਹ ਜਮਾਂ ਹੀ ਥੋੜੀ ਬਣ ਜਾਂਦੀ ਹੁੰਦੀ ਆ। ਹੁਣ ਪਿਆਜ਼ ਨੂੰ ਐਨ ਚੰਗੀ ਤਰ੍ਹਾਂ ਭੁੰਨ ਲੈਣਾ, ਜਿਵੇਂ ਆਪਾਂ ਆਲੂਆਂ ਤੇ ਹਰ ਉਹਨਾਂ ਨੂੰ ਭੁੰਨਿਆ। ਹੁਣ ਜਦ ਤੱਕ ਐਨ ਚੰਗੀ ਤਰ੍ਹਾਂ ਇਹ ਭੁੰਨ ਨਹੀਂ ਹੁੰਦੇ, ਜਦ ਤੱਕ ਆਪਾਂ ਸਬਜ਼ੀ ਨਹੀਂ ਪਾ ਸਕਦੇ, ਹਨਾ।
ਹੂੰ।
ਜਦ ਤੱਕ ਆਪਾਂ ਅੱਗ ਦੇ ਕੋਲ ਬੈਠੇ ਰਹਾਂਗੇ, ਜਦ ਤੱਕ ਆਪਾਂ ਨੂੰ ਗਰਮੀ ਗਰਮੀ ਨਾਲ ਭਿੱਜ ਜਾਂਗੇ, ਕਿਉਂਕਿ ਹੁਣ ਗਰਮੀ ਦਾ ਮੌਸਮ ਆ ਗਿਆ, ਹੁਣ ਮੈਂ ਚੁੱਲ੍ਹੇ ਕੋਲ ਬੈਠ ਕੇ ਭਿੱਜਣਾ ਹੀ ਆ, ਨਹਾਉਣਾ ਹੀ ਆ। ਲੋ ਪਿਆਜ਼ ਹੋ ਗਏ ਆਪਣੇ ਫਰਾਈ।
ਤੇ ਆਪਾਂ ਫਰਾਈ ਕਰੀ ਹੋਈ ਸਬਜ਼ੀ ਵੀ ਵਿੱਚ ਸਿੱਟ ਲਈ ਸਾਰੀ। ਇੱਕ ਮੈਂ ਸਿੱਟ ਲਈ ਬਹੁਤ ਪਾਉਂਦੀ ਬੋਲਦੀ ਹੁੰਦੀ ਹਾਂ, ਮੇਰਾ ਮਤਲਬ ਹੈ ਵੀ ਵਿੱਚੇ ਪਾਤੀ। ਹੁਣ ਇਹਨੂੰ ਆਪਾਂ ਕਰ ਦਾਂਗੇ ਮਿਕਸ। ਤੇ ਹੁਣ ਇਹਦੇ ਤੇ ਬਸ ਇਹ ਮਿਕਸ ਕਰਕੇ ਫਿਰ ਆਪਾਂ ਅੱਗ ਨਹੀਂ ਨਾ ਜ਼ਿਆਦਾ ਵਾਲਣੀ ਹੁੰਦੀ, ਸਲੋ ਅੱਗ ਤੇ ਹੀ ਪਕਾਵਾਂਗੇ ਇਹਨੂੰ, ਕਿਉਂਕਿ ਹੁਣ ਇਸ ਟਾਈਮ ਸਿਰਫ ਇਹ ਨਰਮ ਹੀ ਹੋਊਗੀ, ਕਿਉਂਕਿ ਇਹ ਫਰਾਈ ਤਾਂ ਆਪਣੀ ਹੋ ਚੁੱਕੀ ਹੈ। ਜਦ ਐਨ ਚੰਗੀ ਤਰ੍ਹਾਂ ਬਣ ਜੂਗੀ ਫਿਰ ਇਹਦੇ ਵਿੱਚ ਆਪਾਂ ਸਾਰੇ ਲੂਣ ਮਿਰਚ ਮਸਾਲੇ ਜਿਹੜਾ ਵੀ ਆਪਾਂ ਪਾਉਣਾ, ਤੁਸੀਂ ਪਾਉਂਦੇ ਹੋ, ਉਹ ਆਪਾਂ ਮਿਲਾ ਸਕਦੇ ਹਾਂ। ਯੰਮੀ ਯੰਮੀ ਸਬਜ਼ੀ ਕਰੇਲਿਆਂ ਦੀ ਆਲੂ ਪਾ ਕੇ ਜ਼ਿਆਦਾ ਵਧੀਆ ਬਣ ਗਈ, ਨਾਲੇ ਸਾਰੀ ਫੈਮਿਲੀ ਦਾ ਸਰ ਜੂਗਾ ਹਨਾ। ਨੇੜੇ ਦੇ ਸਬਜ਼ੀ ਆਪਣੀ ਪੂਰੀ ਤਿਆਰ ਹੋ ਗਈ। ਮੈਂ ਅੰਦਰ ਭਾਂਡੇ ਭੁੰਡੇ ਮਾਂਜਣ ਲੱਗ ਗਈ ਸੀ ਤੇ ਆਟਾ ਵੀ ਮੈਂ ਕਿਹਾ ਚਲ ਆਟਾ ਗੁੰਨ ਕੇ ਰੱਖ ਦਿੰਦੇ ਆ, ਫਿਰ ਸ਼ਾਮ ਨੂੰ ਇੱਕੋ ਲੱਖ ਨਹਾਉਣਾ ਧੋਣਾ, ਗੁਰਦੁਆਰੇ ਜਾਣਾ ਟਾਈਮ ਸਿਰ, ਸਾਰਾ ਇੱਕੋ ਇਕੱਠਾ ਹੀ ਕੰਮ ਛਿੜ ਪੈਂਦਾ। ਤੇ ਮਿਰਚ ਤੁਹਾਨੂੰ ਪਤਾ ਹੀ ਅਸੀਂ ਮਿਰਚ ਥੋੜ੍ਹੀ ਤੇਜ਼ ਖਾਂਦੇ ਹਾਂ। ਤੇ ਕਮੈਂਟ ਵੀ ਆਇਆ ਕਿ ਲਾਲ ਮਿਰਚਾਂ ਸਿਹਤ ਲਈ ਠੀਕ ਨਹੀਂ ਹੁੰਦੀਆਂ। ਹੁਣ ਅਸੀਂ ਹਰੀਆਂ ਘਰ ਦੀਆਂ ਲਾਈ ਵੀਆਂ ਏ, ਹੌਲੀ ਹੌਲੀ ਹੋਣਗੀਆਂ, ਕਿਉਂਕਿ ਬਾਹਰੋਂ ਵੀ ਮਿਰਚਾਂ ਨਾ ਮਹਿੰਗੀਆਂ ਹੀ ਮਿਲਦੀਆਂ, ਸਰਦਾ ਹੈ ਨਹੀਂ, ਆਉਂਦੀਆਂ ਬਾਅਦ 'ਚ ਨੇ, ਪਹਿਲਾਂ ਖਤਮ ਹੋ ਜਾਂਦੀਆਂ ਨੇ। ਫਿਰ ਸਾਰੇ ਦਹੀਂ 'ਚ ਵੀ ਫਿਰ ਅਸੀਂ ਉਹੀ ਪਾਉਂਦੇ ਹਾਂ, ਫਿਰ ਸਬਜ਼ੀ 'ਚ ਵੀ ਉਹੀ ਪਾਉਂਦੇ ਹਾਂ, ਤਾਂ ਕਰਕੇ ਰਹਿੰਦੀਆਂ ਨਹੀਂ ਹੈਗੀਆਂ। ਤੇ ਨੂਣ ਮਿਰਚ ਤਾਂ ਸਭ ਨੂੰ ਪਤਾ ਹੀ ਹੁੰਦਾ ਵੀ ਆਪਾਂ ਆਪਣੇ ਹਿਸਾਬ ਨਾਲ ਪਾਉਂਦੇ ਹਾਂ, ਕੋਈ ਘੱਟ ਖਾਂਦਾ ਕੋਈ ਵੱਧ। ਹੁਣ ਇਸ ਲਈ ਆਪਣੇ ਹਿਸਾਬ ਨਾਲ ਤਾਂ ਮੈਂ ਦੱਸ ਨਹੀਂ ਸਕਦੀ ਹੈ ਨਾ ਵੀ ਇੰਨੀ ਸਬਜ਼ੀ 'ਚ ਕਿੰਨਾ ਪਾਉਣਾ ਏ, ਕਿਉਂਕਿ ਮੈਂ ਤਾਂ ਵੱਧੇ ਪਾਇਆ। ਹੁਣ ਤੁਹਾਨੂੰ ਵੱਧ ਕਹਿ ਕੇ ਤੁਹਾਡੀਆਂ ਜੀਭਾਂ ਨਹੀਂ ਮੈਂ ਜਲਾ ਸਕਦੀ, ਮੂੰਹ ਨਹੀਂ ਜਲਾ ਸਕਦੀ ਮੈਂ ਤੁਹਾਡਾ।
ਦੋਨੀ ਅੱਧੀ ਕਿਲੋ ਹੋ ਗਈ ਕਾਬੂ ਹੋਏ, ਦੋਨੀ ਅੱਧੀ ਕਿਲੋ ਕਾਬੂ ਹੋ ਗਈ ਨਹੀਂ ਕਿਲੋ ਹੁੰਦੀ।
ਲਓ ਜੀ, ਬਸ ਆਪਾਂ ਨੂਣ ਮਿਰਚ ਪਾਤਾ ਤੇ ਹੁਣ ਆਪਾਂ ਇਹਨੂੰ 5 ਮਿੰਟ ਬਸ ਉਹ ਕਰਨਾ ਏ। ਬਸ ਹੁਣ ਆਪਣੀ ਸਬਜ਼ੀ ਬਣ ਕੇ ਤਿਆਰ। ਲਓ ਜੀ, ਸ਼ਾਮ ਨੂੰ ਹੁਣ ਰੋਟੀ ਦਾ ਹੋ ਗਿਆ ਟਾਈਮ। ਸਭ ਤੋਂ ਪਹਿਲਾਂ ਮੈਂ ਯੂਵੀ ਨੂੰ ਦੇਣ ਲੱਗੀ ਹਾਂ ਆਲੂ ਜੇ ਚੁਣ ਕੇ, ਕਿਉਂਕਿ ਆਲੂ ਮੈਂ ਜਾਣ ਕੇ ਜ਼ਿਆਦਾ ਪਾਏ ਨੇ। ਸਬਜ਼ੀ ਤਾਂ ਬਹੁਤ ਸਵਾਦ ਬਣੀ ਹੈ ਕਰੇਲਿਆਂ ਦੀ, ਕਿਉਂਕਿ ਫਿਰ ਯੂਵੀ ਆਲੂ ਮੰਗਦਾ, ਆਲੂ ਸਾਨੂੰ ਲੱਭਦੇ ਨਹੀਂ ਕਰੇਲਿਆਂ ਚੋਂ। ਤੇ ਨਾਲ ਪਾ ਲਈਏ ਹੁਣ ਬੂੰਦੀ, ਦਹੀਂ ਤਿਆਰ ਕਰਿਆ ਏ। ਯੂਵੀ ਤਾਂ ਬਿਨਾਂ ਬੂੰਦੀ ਤੇ ਖਾਂਦਾ, ਕਿਉਂਕਿ ਨਾਲ ਦਹੀਂ ਹੋਵੇ ਨਾ ਸੁੱਕੀ ਸਬਜ਼ੀ ਨਾਲ ਬਹੁਤ ਵਧੀਆ ਲੱਗਦਾ।
ਕੋਲ ਜਾ ਕੇ ਫੋਨ ਆ ਗਿਆ ਵੀ ਵਿਆਹ ਹੈ ਐਤਵਾਰ ਦਾ। ਉਹ ਕਹਿੰਦਾ ਵੀ ਹੁਣ ਤੈਨੂੰ ਬੁਲਾ ਲੂੰ।
ਨਾਲ ਲੱਸੀ, ਠੰਡੀ ਠੰਡੀ ਲੱਸੀ ਤਿਆਰ ਕਰ ਲਈ ਮੈਂ ਇੱਧਰ, ਤੇ ਗਲਾਸਾਂ 'ਚ ਪਾ ਪਾ ਰੱਖ ਲਈ।
ਦੋ ਉਹ ਤੀਆਂ ਚ ਵੀ ਪਤਾ ਨਹੀਂ।
ਰੋਟੀ ਪਾ ਰਹੀ ਹਾਂ।
ਰੋਟੀ ਕਿਹਦੀ ਆ?
ਆ ਬੀਬੀ ਦੀ ਹੈ।
ਮਾਰ ਧੋਲਾ ਮਾੜਾ ਜਿਹਾ।
ਠੀਕ ਹੈ।
ਲੋ, ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗੀ। ਹੁਣ ਨੈਕਸਟ ਟਾਈਮ ਅਸੀਂ ਪੂਰੇ ਵਲੌਗ ਦੀ ਤਰ੍ਹਾਂ ਹੀ ਬਣਾਇਆ ਕਰਾਂਗੇ ਤੇ ਆਪਦਾ ਵੀ ਰੈਸਪੀ ਨਹੀਂ, ਸਾਰੀਆਂ ਤਰ੍ਹਾਂ ਦੀ, ਹਰ ਤਰ੍ਹਾਂ ਦੀ ਬਸ ਐਵੇਂ ਵੀਡੀਓ ਬਣਾਇਆ ਕਰਾਂਗੇ ਹਰ ਤਰ੍ਹਾਂ ਦੀ। ਤੇ ਪਲੀਜ਼ ਇਹ ਚੈਨਲ ਨੂੰ ਵੀ ਸਪੋਰਟ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੇ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਲੌਗ 'ਚ। ਹੂੰ।
ਜਦੋਂ ਘਾਟਾ ਥੋੜੀ ਕਰਦੇ।
ਐਂਡ ਵੀ ਕਰਤਾ।
ਨਾ ਨਾ, ਕੋਈ ਨਾ, ਰੱਖਤੀ ਮੈਂ ਯੂਵੀ ਦੀ ਤਾਂ ਪਹਿਲਾਂ ਹੀ ਕੱਢਤੀ।
ਹੈਂ।